ਇੱਥੇ ਦੁਕਾਨ 'ਚ ਹੀ ਮਾਂ ਪੁੱਤ ਖਲੋਤੇ ਆ। ਇੱਥੇ ਪਿਲਵੇੜੇ 'ਚ ਤੁਰਿਆ ਫਿਰਦਾ, ਰੋਟੀ ਪਾਣੀ ਖਾਦਾ ਵਾ। ਮੁੜ ਕੇ ਤੇ ਸੌਦਾ ਦੇਣ ਡਿਆ ਪਿਆ, ਮੈਂ ਵੀ ਲਾਗੇ ਖਲੋਤੀ। ਇਹ ਜਿਹੜਾ ਰੇਸ਼ਮ ਮੁੰਡਾ ਵਾ, ਚਿੱਟਾ ਵੇਚਦਾ ਸੀ। ਉਹਨਾਂ ਨੇ ਸ਼ੈਂਤ ਮਾਰੀ ਇਹਨੂੰ, ਸ਼ੈਂਤ ਦੇ ਨਾਲ ਇਹ ਉਹਨਾਂ ਦੇ ਮਗਰ ਤੁਰ ਪਿਆ। ਜੱਜ ਨੇ ਫੋਨ ਕਰਤਾ ਮੇਰੇ ਮੁੰਡੇ ਨੂੰ, ਅਮਨ ਤੁਹਾਡਾ ਅੰਮ੍ਰਿਤ ਡਿੱਗਾ ਵਾ।
ਤੇ ਕੀ ਬੱਚੇ ਆਪਣੇ ਨਾਂ ਸੀ ਤੇ ਕੀ?
ਮੇਰੇ ਬੱਚੇ ਦਾ ਨਾਮ ਅੰਮ੍ਰਿਤ ਸਿੰਘ ਸੀ, ਅੰਮ੍ਰਿਤਪਾਲ। ਇੱਥੇ ਦੁਕਾਨ 'ਚ ਹੀ ਮਾਂ ਪੁੱਤ ਖਲੋਤੇ ਆ। ਇੱਥੇ ਪਿਲਵੇੜੇ 'ਚ ਤੁਰਿਆ ਫਿਰਦਾ, ਰੋਟੀ ਪਾਣੀ ਖਾਦਾ ਵਾ। ਆਪਣੀ ਉਹ ਨਿੱਕੀ ਜਿਹੀ ਬੱਚੀ ਨੂੰ ਚੁੱਕ ਕੇ ਖਲੋਤਾ। ਮੁੜ ਕੇ ਤੇ ਸੌਦਾ ਦੇਣ ਡਿਆ ਪਿਆ, ਮੈਂ ਵੀ ਲਾਗੇ ਖਲੋਤੀ। ਇਹ ਜਿਹੜਾ ਰੇਸ਼ਮ ਮੁੰਡਾ ਵਾ, ਚਿੱਟਾ ਵੇਚਦਾ ਸੀ। ਇੱਕ ਨਾਲ ਇਹਦੇ ਮੁੰਡਾ, ਉਹਦਾ ਕੀ ਨਾਮ ਏ, ਸ਼ੇਰਾ, ਕਿਰਾਏ ਤੇ ਰਹਿੰਦਾ। ਉਹਨਾਂ ਨੇ ਸ਼ੈਂਤ ਮਾਰੀ ਇਹਨੂੰ, ਸ਼ੈਂਤ ਦੇ ਨਾਲ ਇਹ ਉਹਨਾਂ ਦੇ ਮਗਰ ਤੁਰ ਪਿਆ। ਮਗਰੇ ਜੱਜ ਆ, ਜੱਜੂ ਉਹਨੂੰ ਆਂਦੇ, ਮੁੰਡਾ ਸਾਂਸੀਆਂ ਦਾ। ਉਹ ਮਗਰੇ ਇਹਨਾਂ ਦੇ ਤਿੰਨੇ ਜਾਣੇ ਇਕੱਠੇ ਇਹਨੂੰ ਲੈ ਗਏ ਆ। ਤੇ ਜਾ ਕੇ ਇਹਨਾਂ ਪਤਾ ਨਹੀਂ ਕੀ ਕੀਤਾ। ਮੇਰਾ ਪੁੱਤ ਦਾ ਪਤਾ ਲੱਗਾ 4:30 ਵਜੇ। ਜੱਜ ਨੇ ਫੋਨ ਕਰਤਾ ਮੇਰੇ ਮੁੰਡੇ ਨੂੰ, ਅਮਨ ਤੁਹਾਡਾ ਅੰਮ੍ਰਿਤ ਡਿੱਗਾ ਵਾ। ਮੇਰਾ ਪੁੱਤ ਜਾ ਕੇ ਚੁੱਕ ਕੇ ਇਹਨੂੰ ਹਸਪਤਾਲ ਖੜਿਆ। ਹਸਪਤਾਲ ਵਾਲਿਆਂ ਨੇ ਦੋਵਾਂ ਥਾਵਾਂ ਤੋਂ ਸਾਨੂੰ ਜਵਾਬ ਹੋ ਗਿਆ।
ਕੋਈ ਟੀਕਾ ਟੂਕਾ ਲੱਗਦਾ?
ਮੈਨੂੰ ਪਤਾ ਹੀ ਨਹੀਂ ਉਹਨਾਂ ਕੀ ਕੀਤਾ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ, ਜਿੰਨਾ ਖੜਿਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਨਾਲੇ ਚਿੱਟਾ ਬੰਦ ਹੋਣਾ ਚਾਹੀਦਾ। ਲੋਕਾਂ ਦੇ ਪੁੱਤਾਂ ਦੀ ਡੰਡ ਲਾਈ ਜਾਂਦਾ। ਇੱਕ ਤੇ ਗਲੀਆਂ ਦੇ ਵਿੱਚ ਸਾਰੇ ਪਿੰਡ 'ਚ ਭੱਜਾ ਫਿਰਦਾ, ਚਿੱਟਾ ਵੇਚਦਾ। ਇਹਨੂੰ ਸਰਪੰਚ ਨੇ ਵੀ ਰੋਕਿਆ, ਇਹਨੇ ਕਿਸੇ ਦੀ ਸੁਣੀ ਨੀ ਗੀ। ਹਾਏ ਮੈਂ ਮਰ ਗਈ।
ਸਰ, ਤੁਹਾਡਾ ਤੇ ਇਹ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸਿਮਰਜੀਤ ਸਿੰਘ ਹੈ ਜੀ, ਇਹ ਪਿੰਡ ਕਦਗਿੱਲ ਹੈ, ਮੈਂ ਮੌਜੂਦਾ ਸਰਪੰਚ ਹਾਂ ਜੀ ਇੱਥੋਂ ਦਾ।
ਕੀ ਗੱਲ ਹੋਈ ਤੁਹਾਡੇ ਇੱਥੇ ਪਿੰਡ 'ਚ?
ਇੱਥੇ ਆ ਨਸ਼ੇ ਦੇ ਨਾਲ ਇੱਕ ਮੁੰਡੇ ਦੀ ਓਵਰਡੋਜ਼ ਨਾਲ ਕੱਲ ਡੈਥ ਹੋ ਗਈ ਹੈ। ਕੱਲ ਅਸੀਂ ਤਾਂ ਮੈਰਿਜ ਦੇ ਉੱਪਰ ਹੀ ਗਏ, ਉੱਥੋਂ ਹੀ ਫੋਨ ਆਇਆ ਸੀ ਇਹਨਾਂ ਦਾ ਵੀ ਆਹ ਕੰਮ ਹੋ ਗਿਆ। ਫਿਰ ਆਣ ਕੇ ਵੇਖਿਆ ਤੇ ਉਹ ਮੁੰਡੇ ਦੀ ਡੈਥ ਹੋਈ ਗਈ।
ਨਸ਼ਾ ਕਿੰਨਾ ਕੁ ਵਿਕਦਾ ਫਿਰ ਪਿੰਡ 'ਚ ਤੇ ਮੌਜੂਦਾ ਸਰਪੰਚ ਹੋ, ਕੀ ਇਹਦੇ ਵਾਸਤੇ ਕੋਈ ਕਮੇਟੀ ਕਮੂਟੀ ਬਣਾਈ ਗਈ?
ਸਾਡੇ ਵੱਲੋਂ ਪਿੰਡ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਉਹਨਾਂ ਨੇ ਕਿਹਾ ਸੀਗਾ ਅੱਜ ਤੋਂ ਮਹੀਨਾ ਪਹਿਲਾਂ ਵੀ ਆਪਾਂ ਹਰ ਪਿੰਡ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਆਪਣਾ ਇੱਕ ਮਤਾ ਪਾਉਣਾ ਪੰਚਾਇਤ ਵੱਲੋਂ। ਉਹ ਅਸੀਂ ਪਾ ਕੇ ਰੱਖਿਆ ਸੀਗਾ ਵੀ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਕੋਈ ਚੋਰੀ ਕਰਦਾ, ਅਸੀਂ ਉਹਦੇ ਮਗਰ ਨਹੀਂ ਜਾਣਾ। ਤੇ ਆਪਣਾ ਜਿਹੜਾ ਕੰਮ ਸੀਗਾ ਬਿਲਕੁਲ ਟਲ ਗਿਆ। ਜਿਹੜੀ ਪਹਿਲ ਕਦਮੀ ਉਹ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਉਹਨਾਂ ਨੇ ਹਲਕਾ ਖਡੂਰ ਸਾਹਿਬ 'ਚ ਸ਼ੁਰੂ ਕਰਤੀ ਸੀਗੀ। ਉਹਨਾਂ ਨੂੰ ਸਖਤ ਹਦਾਇਤ ਹੈ ਵੀ ਇਹ ਨਸ਼ੇ ਵਾਲੇ ਬੰਦੇ ਦੇ ਮਗਰ ਤੇ ਬਿਲਕੁਲ ਕੋਈ ਸਿਫਾਰਸ਼ ਲੈ ਕੇ ਜਾਂ ਕੁਝ ਵੀ ਕਰਕੇ ਨਾ ਆਵੇ। ਤੇ ਨਸ਼ਾ ਤੇ ਸਮਝੋ ਵੀ ਇੱਕ ਦਰਿਆ ਹੋਰ ਵਗਣ ਡਿਆ ਪੰਜਾਬ 'ਚ ਹੀ ਟੋਟਲੀ। ਤੇ ਜਿਹੜੀ ਪਹਿਲ ਕਦਮੀ ਸਰਦਾਰ ਮਨਜਿੰਦਰ ਸਿੰਘ ਉਹਨਾਂ ਨੇ ਕੀਤੀ, ਆਪਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਰੇ ਪੰਜਾਬ ਦੇ ਵਿੱਚ ਟੋਟਲੀ ਇਹੀ ਪਹਿਲ ਕਦਮੀ ਹੋਊਗੀ ਤਾਂ ਇਹ ਬਚਾਅ ਹੋ ਸਕਦਾ, ਨਹੀਂ ਤਾਂ ਘਰਾਂ ਦੇ ਘਰ ਤੇ ਉਜਾੜਾ ਹੋਈ ਜਾਂਦੇ ਆ।
ਤੁਸੀਂ ਫਿਰ ਆਪਣਾ ਨਾਮ ਨਾਮ ਦਿੱਤਾ ਇੱਥੋਂ ਮੁੰਡੇ ਦਾ ਜਿਹੜਾ ਵੇਚਦਾ ਵਾ, ਜਿਵੇਂ ਆਹ ਮੁੰਡਾ ਮਰਿਆ?
ਉਹ ਜਿਹੜਾ ਇਹਨਾਂ ਨੇ ਘਰ ਵਾਲਿਆਂ ਨੇ ਕਿਹਾ ਵੀ ਇਹਨਾਂ ਨੂੰ ਵਾਕਿਆ ਬਾਈ ਨੇਮ ਹੀ ਇਹਨਾਂ ਨੇ ਨਾਂ ਦੱਸੇ ਉਹਨਾਂ ਦੇ ਵੀ ਉਹ ਬੰਦੇ ਕਿਹੜੇ ਕਿਹੜੇ ਇੱਥੋਂ ਪਿੰਡ ਦੇ ਵਿੱਚ ਜਾਂ ਕਿਹੜੇ ਉਹ ਮੌਕੇ ਤੇ ਡਏ ਸੀ ਨਸ਼ਾ ਕਰਨ, ਉਹ ਉਹਨਾਂ ਦੇ ਵਾਕਈ ਕਲੀਅਰ ਉਹਨਾਂ ਨੇ ਰਿਪੋਰਟ ਵਗੈਰਾ ਉਹਨਾਂ ਦੀ ਕਰਾ ਦਿੱਤੀ ਸੀ।
ਕੋਈ ਬਾਈ, ਟੀਕੇ ਟੂਕੇ ਨਾਲ ਮਰਿਆ, ਕਿਸ ਤਰ੍ਹਾਂ ਮਰਿਆ?
ਟੀਕੇ ਨਾਲ ਕਿਹਾ ਜਾਂਦਾ ਜੀ।
ਪਰਿਵਾਰ ਦੇ ਕਿਹਾ ਵੀ ਨਸ਼ੇ ਨਾਲ ਕੋਈ ਮੌਤ ਹੋਈ ਮੁੰਡੇ ਦੀ। ਕੀ ਕਾਰਵਾਈ ਕੀਤੀ ਜਾ ਰਹੀ ਸੀ ਮੌਕੇ ਤੇ ਆਏ?
ਹਾਂਜੀ ਹਾਂਜੀ। ਇਹ ਸਾਨੂੰ ਸਮਝਣਾ ਨੇ ਇੱਕ ਬਿਆਨ ਲਿਖਾਇਆ ਮਤਲਬ ਦੇ ਨੇ ਵੀ ਇਸ ਤਰ੍ਹਾਂ ਕਰਕੇ ਤੇ ਮੌਤ ਹੋਈ ਇਹਨਾਂ ਦੀ, ਲੇਕਿਨ ਇਹਦਾ ਪੋਸਟਮਾਰਟਮ ਹੋ ਰਿਹਾ, ਉਹ ਤੋਂ ਬਾਅਦ ਜੋ ਵੀ ਕਾਰਵਾਈ ਹੋਊਗੀ ਤੇ ਉਹ ਕਾਰਵਾਈ ਕੀਤੀ ਜਾਊਗੀ।
ਕੋਈ ਨਾਮ ਲਿਖਾਏ ਨਾ ਬੰਦੇ ਕੇ ਦੋਸ਼ੀਆਂ ਦੋਸ਼ੀਆਂ?
ਹਲਕਾ ਦੋ ਨਾਲ ਲਿਖਾਏ ਇਹਨਾਂ ਨੇ, ਪਰ ਉਹ ਅਸੀਂ ਤੇ ਤਫਤੀਸ਼ ਕਰ ਰਹੇ ਸੀ ਉਹਦੀ ਵੀ, ਜੋ ਲੱਗੇ ਪਤਾ ਸਾਨੂੰ ਅਸੀਂ ਉਹਨੂੰ ਕਾਰਵਾਈ ਕਰਾਂਗੇ।